ਮੈਂ ਜੀ ਰਾਹੁਲ ਕੁਮਾਰ, ਜ਼ਿਲ੍ਹਾ ਅੰਮ੍ਰਿਤਸਰ ਤੋਂ ਯੂਥ ਕਾਂਗਰਸ ਦਾ ਪ੍ਰੈਜ਼ੀਡੈਂਟ ਹਾਂ। ਅੱਜ ਜੀ ਮੈਨੂੰ ਨਾ ਪੰਦਰਾਂ ਕੁ ਮਿੰਟ ਪਹਿਲਾਂ, ਵੀਹ ਮਿੰਟ ਪਹਿਲਾਂ ਫੋਨ ਆਇਆ ਕਿ ਕਲੋਨੀ ਚੋਂ ਹੀ ਵੀ ਇੱਥੇ ਨਾ ਕੋਈ ਮੁੰਡੇ ਆਏ ਆ ਕਾਰਡ ਬਣਾਉਂਦੇ ਆਯੁਸ਼ਮਾਨ ਦੇ, ਇੱਕ ਤੇ ਉਹ ਕਿਸੇ ਕੋ ਪੰਜਾਹ, ਕਿਸੇ ਕੋ ਸੌ ਰੁਪਈਆ ਇਸ ਤਰ੍ਹਾਂ ਲਈ ਜਾ ਰਹੇ ਆ, ਤੇ ਰਾਸ਼ਨ ਕਾਰਡ ਦਾ ਵੀ ਕਹਿੰਦੇ ਜੇ ਨਾ ਐਡ ਕਰਾਉਣਾ ਵਾ ਤੇ ਛੇ ਸੌ ਰੁਪਈਆ ਲਵਾਂਗੇ। ਮੈਂ ਉਸੇ ਵੇਲੇ ਹੀ ਬਾਥਰੂਮ ਜਲਦੀ ਜਲਦੀ ਆਇਆ, ਵੇਖਿਆ ਤੇ ਇਹਨਾਂ ਨੇ ਘੱਟੋ ਘੱਟ ਦੋ ਢਾਈ ਹਜ਼ਾਰ ਰੁਪਈਆ ਦਿਹਾੜੀ ਪਾ ਚੁੱਕੇ ਸੀ ਅੱਧੇ ਪੌਣੇ ਘੰਟੇ 'ਚ। ਫਿਰ ਮੈਂ ਵੇਖਿਆ, ਆਯੁਸ਼ਮਾਨ ਵਾਲਾ ਮੁੰਡਾ ਸੱਦਿਆ ਮੈਂ ਵੀ ਇਹ ਕੋਈ ਫੀਸ ਹੈਗੀ ਆ? ਕਹਿੰਦੇ ਜੀ ਨਹੀਂ, ਅਸੀਂ ਤਾਂ ਆਪਣੀ ਮਿਹਨਤ ਲੈਣੇ ਆ। ਮੈਂ ਕਿਹਾ ਜੇ ਮਿਹਨਤ ਲੈਣੀ ਆ, ਤੁਸੀਂ ਆਪਣੀ ਦੁਕਾਨਦਾਰੀ ਚਲਾਉਣੀ ਕਿ ਦੁਕਾਨ 'ਚ ਚਲਾਓ। ਇਦਾਂ ਗਰੀਬ ਲੋਕਾਂ ਨੂੰ, ਆਮ ਲੋਕਾਂ ਨੂੰ ਗੁੰਮਰਾਹ ਕਰਕੇ, ਅੱਗੇ ਤੇ ਸਰਕਾਰ ਕੁਛ ਦੇਣ ਨਹੀਂ ਦਈ, ਧੱਕਾ ਕਰ ਰਹੀ ਆ, ਤੇ ਉੱਤੋਂ ਇਹੋ ਜਿਹੇ ਲੋਕੀ ਆ ਜਾਂਦੇ ਆ ਆਪਣੀ ਦੁਕਾਨਦਾਰੀਆਂ ਚਲਾਉਣ। ਫਿਰ ਜੀ ਆ ਮੇਰੇ ਕੋਲ ਲਿਸਟ ਆ, ਜਿੰਨੇ ਵੀ ਪੈਸੇ ਇਹਨਾਂ ਨੇ ਕੀਤੇ ਸੀ ਇਕੱਠੇ ਆ, ਮੈਂ ਸਾਰੇ ਪੈਸੇ ਇਹਨਾਂ ਕੋਲ ਵਾਪਸ ਕਰਾਏ ਆ ਜੀ। ਸਾਰੇ ਪੈਸੇ ਕੱਲੇ ਕੱਲੇ ਬੰਦੇ ਨੂੰ ਜਿੰਨੇ ਜਿੰਨੇ ਪੈਸੇ ਇਹਨਾਂ ਨੇ ਲਿਖੇ ਸੀ, ਓਨੇ ਓਨੇ ਪੈਸੇ ਵਾਪਸ ਕਰਾਏ ਆ। ਕਦੀ ਕਿਸੇ ਕੋ ਗੂਗਲ ਪੇ ਵੀ ਕਰਾਏ, ਉਹ ਵੀ ਇਹਨਾਂ ਕੋ ਗੂਗਲ ਪੇ ਵਾਪਸ ਕਰਾਏ ਆ। ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਵਾਂ ਵੀ ਅੱਗੇ ਤੁਸੀਂ ਬਹੁਤ ਧੱਕਾ ਕਰ ਰਹੇ ਹੋ। ਦੋ ਸਾਲ ਹੋ ਗਏ ਤੁਹਾਡੀ ਸਰਕਾਰ ਆਈ ਨੂੰ, ਲਾਰੇ ਲੱਪਿਆਂ ਵਾਲੀ ਸਰਕਾਰ, ਬੋਰਡਾਂ ਵਾਲੀ ਸਰਕਾਰ ਗਿਣੀ ਜਾ ਰਹੀ ਆ, ਪਰ ਇਦਾਂ ਦਾ ਧੱਕਾ ਅਸੀਂ ਆਪਣੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਦੀ ਨਹੀਂ ਚੱਲਣ ਦੇਵਾਂਗੇ। ਇਸ ਲਈ ਯੂਥ ਕਾਂਗਰਸ ਵੱਧ ਤੋਂ ਵੱਧ ਤੁਹਾਡਾ ਅ- ਵਿਰੋਧ ਕਰੂਗੀ। ਤੁਸੀਂ ਕਿਰਪਾ ਕਰੋ ਆਪਣੀਆਂ, ਜੇ ਇਹਨਾਂ ਨੂੰ ਖੁਦ ਦੁਕਾਨਦਾਰੀਆਂ ਚਲਾਉਣੀਆਂ, ਇਹੋ ਜਿਹੀਆਂ ਦੁਕਾਨਦਾਰੀਆਂ ਚਲਾਉਣ ਵਾਲਿਆਂ ਤੇ ਪਰਚੇ ਹੋਣੇ ਚਾਹੀਦੇ ਆ। ਇਹਨਾਂ ਨੇ ਇੱਕ ਕਿਸੇ ਪ੍ਰਧਾਨ ਨਾਲ ਮੇਰੀ ਗੱਲ ਕਰਾਈ, ਉਹ ਕਹਿੰਦਾ ਵੀ ਯਾਰ ਇਹ ਦਿਹਾੜੀ ਤੋੜ ਕੇ ਆਏ, ਮਿਹਨਤ ਕਰਨ ਦੇ ਆ, ਤੁਸੀਂ ਇਹਨਾਂ ਨੂੰ ਰੋਕਣ ਦੇ ਜੇ। ਤੇ ਮੈਂ ਕਿਹਾ ਕੋਈ ਫੀਸ ਹੈਗੀ ਆ? ਕਹਿੰਦੇ ਤੀਹ ਪੈਂਤੀ ਰੁਪਏ ਹੈਗੀ ਆ। ਮੈਂ ਕਿਹਾ ਜੇ ਤੀਹ ਪੈਂਤੀ ਪੈਸੇ ਵੀ ਹੋਊਗੀ, ਮੈਨੂੰ ਚੌਂਕ 'ਚ ਖੜਾ ਕੇ ਗੋਲੀ ਮਾਰ ਦਿਓ। ਤੇ ਇਹ ਨਜਾਇਜ਼ ਧੱਕਾ ਨਹੀਂ ਅਸੀਂ ਹੋਣ ਦੇਣਾ। ਤੇ ਇਸ ਕਰਕੇ ਅਸੀਂ ਆਮ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਇਹੋ ਜਿਹੇ ਲੋਕਾਂ ਤੋਂ ਗੁੰਮਰਾਹ ਹੋਣ ਦੀ ਲੋੜ ਨਹੀਂ ਆ। ਤੁਸੀਂ ਆਪਣੀਆਂ ਜੇ ਕੰਮ ਕਰਨੇ ਆ, ਸਰਕਾਰੀ ਅਦਾਰਿਆਂ ਦੇ ਵਿੱਚ ਜਾ ਕੇ ਕੰਮ ਕਰਾਓ। ਹਰ ਬੈਂਕ ਸਰਕਾਰੀਆਂ ਦੇ ਵਿੱਚ ਕਾਰਡ ਬਣ ਰਹੇ ਆ, ਫਿਰ ਡਾਕਖਾਨਿਆਂ 'ਚ ਕਾਰਡ ਬਣ ਰਿਹਾ। ਇਹੋ ਜਿਹੇ ਲੋਕਾਂ ਤੋਂ ਗੁੰਮਰਾਹ ਹੋਣ ਤੋਂ ਬਚੋ। ਇਹੋ ਜਿਹੇ ਲੋਕਾਂ ਤੁਹਾਡੇ ਕੋਲ ਪੈਸੇ ਇਕੱਠੇ ਕਰ ਜਾਣੇ ਆ, ਤੁਹਾਨੂੰ ਪੀਡੀਐਫ ਸੈਂਡ ਕਰ ਦੇਣਾ, ਉਹਦਾ ਬਣਨਾ ਕੁਝ ਨਹੀਂ ਆ, ਫਿਰ ਤੁਸੀਂ ਕਹਿਣਾ ਵਾ ਵੀ ਸਾਡਾ ਬਣਿਆ ਕੁਝ। ਮੈਂ ਕਹਿ ਰਿਹਾ ਵੀ ਲੋਕਾਂ ਨੂੰ ਲੋਕਾਂ ਨੂੰ ਸਮਝਦਾਰ ਹੋਣਾ ਚਾਹੀਦਾ ਵਾ ਕਿ ਇਹੋ ਜਿਹੇ ਲੋਕਾਂ ਨੂੰ ਜਿਹੜੇ ਆਏ ਆ, ਇਹਨਾਂ ਤੋਂ ਗੁੰਮਰਾਹ ਹੋਣ ਦੀ ਲੋੜ ਨਹੀਂ ਆ। ਮੈਂ ਤੱਦੇ ਕਹਿੰਦਾ ਵੀ ਜੇ ਕੋਈ ਵੀ ਕਾਰਡ ਬਣਾਉਣਾ, ਸਰਕਾਰੀ ਹਸਪੀਟਲ ਦੇ ਵਿੱਚ, ਗੁਰੂ ਨਾਨਕ ਹਸਪੀਟਲ ਦੇ ਵਿੱਚ ਕਾਰਡ ਬਣਦੇ ਆ, ਸਰਕਾਰੀ ਡਾਕਖਾਨਿਆਂ ਦੇ ਵਿੱਚ ਕਾਰਡ ਬਣਦੇ ਆ, ਸਰਕਾਰੀ ਸਿਵਲ ਹਸਪੀਟਲ ਦੇ ਵਿੱਚ ਕਾਰਡ ਬਣਦੇ ਆ, ਹਰ ਇਲਾਕੇ ਦੇ ਵਿੱਚ ਜਿੱਥੇ ਸਰਕਾਰੀ ਕਾਰਡ ਆ ਉਹ ਸਾਰੇ ਬਣ ਰਹੇ ਆ। ਇਸ ਕਰਕੇ ਇਹੋ ਜਿਹੇ ਲੋਕਾਂ ਤੋਂ ਗੁੰਮਰਾਹ ਹੋਣਾ ਨਹੀਂ ਚਾਹੀਦਾ।